ਚੱਲ ਫੇਰ ਵਾਪਸ ਦਿਲਾਂ ਦੇ ਜਾਈਏ ਕੀ ਹਾਲ ਆ ਪੰਜਾਬੀਓ ਥੋੜਾ ਲਾਗੇ ਨੇ ਅੱਜ ਤੁਹਾਨੂੰ ਇੱਕ ਨਾ ਆਪਾਂ ਨਵੀਂ ਜੀਜ ਦਿਖਾਉਣੇ ਆ ਦੇਖੋ ਜਿਹੜੀਆਂ ਚੀਜ਼ਾਂ ਅੰਗਰੇਜ਼ੀ ਮੈਡੀਸਿਨ ਜਾਂ ਹੋਮੋਪੈਥੀ ਦਵਾਈਆਂ ਦੇ ਵਿੱਚ ਦਵਾਈਆਂ ਪੈਂਦੀਆਂ ਉਹ ਪੈਦਾ ਕਿੱਥੇ ਹੁੰਦੀਆਂ ਉਹ ਸਾਡੇ ਖੇਤਾਂ ਵਿੱਚ ਹੀ ਪੈਦਾ ਹੁੰਦੀਆਂ ਆ ਇੱਕ ਲਸਣ ਲਾਇਆ ਆਪਾਂ ਨਵੀਂ ਵੈਰਾਈਟੀ ਦਾ ਔਰ ਤੋਂ ਨਵੀਂ ਚੀਜ਼ ਦਾ ਦਿਖਾਉਣਾ ਮੈਂ ਗੋਣ ਬੜਾ ਜਿਆ ਥੱਲੇ ਨੂੰ ਲਾਗੇ ਨੂੰ ਕਰ ਲਾ ਇਹ ਦੇਖੋ ਆ ਗੰਡਾ ਵਾ ਇਹਨੂੰ ਪੂਰੀ ਡੰਗਿਆਈ ਦੇ ਵਿੱਚ ਪਟਣਾ ਪੈਂਦਾ ਆ ਦੇਖੋ ਔਰ ਇਹਦੇ ਥੱਲੇੋਂ ਕੀ ਨਿਕਲਦਾ ਆ ਦੇਖੋ ਆ ਚੀਜ਼ਾਂ ਇਹਦੇ ਨਾਲੋਂ ਲਸਣ ਦਿਓ ਨਿਕਲਦੀਆਂ ਥੋੜਾ ਦੂਰ ਤੇ ਆ ਦੇਖੋ ਮੈਂ ਚੀਜ਼ ਦਾ ਕੌਲਾ ਭਰੀ ਬੈਠਾ ਔਰ ਇਹ ਕੀ ਚੀਜ਼ਾਂ ਮਿੱਤਰੋ ਜਿਹੜੇ ਕਿਸੇ ਵੀਰ ਦੀ ਖੂਨ ਦੀ ਬਲੌਕਿੰਗ ਹੁੰਦੀ ਆ ਤਾਂ ਕਰ ਇਧਰ ਮੇਰੇ ਕੋਲ ਕਿਸੇ ਵੀਰ ਦੀ ਖੂਨ ਦੀ ਬਲੌਕਿੰਗ ਹੁੰਦੀ ਆ ਜਾਂ ਜੋੜਾਂ ਦੇ ਵਿੱਚ ਦਰਦ ਰਹਿੰਦਾ ਇਹੋ ਚੀਜ਼ ਜਿਹੜੀ ਆ ਤੁਹਾਨੂੰ ਕੈਪਸੂਲਾਂ ਦੇ ਵਿੱਚ ਗੋਲੀਆਂ ਦੇ ਵਿੱਚ ਪਾ ਕੇ ਡਾਕਟਰ ਦਿੰਦੇ ਆ ਔਰ ਮੈਡੀਕਲਾਂ ਤੇ ਮਿਲਦੀ ਆ ਇਹ ਜਿਹੜਾ ਲਸਣ ਆ ਇਸ ਵਾਰ 300 ਰੁਪਏ ਕਿਲੋ ਨੂੰ ਰਿਹਾ ਯਾਨੀ 30000 ਨੂੰ 300 ਨੂੰ ਕਿਲੋ ਰਿਹਾ ਹੈ ਲਸਣ ਜਿਹੜਾ ਵੇਚਦਾ ਰਿਹਾ ਔਰ ਜਿਹੜੀਆਂ ਗੰਡੀਆਂ ਵਾਂ ਇਹ ਬਹੁਤ ਮਹਿੰਗੀਆਂ ਵਾਂ ਕਿਉਂਕਿ ਇਹ ਦਵਾਈਆਂ ਦੇ ਵਿੱਚ ਪੈਂਦੀਆਂ ਤੋ ਸੱਜਣ ਪਿਆਰਿਓ ਅੰਗਰੇਜ਼ੀ ਦਵਾਈਆਂ ਨੂੰ ਆਪਾਂ ਖਾਣੇ ਆ ਆਪਣੇ ਖੇਤਾਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਜੜੀ ਬੂਟੀਆਂ ਪੈਦਾ ਹੁੰਦੀਆਂ ਜਿਨ੍ਹਾਂ ਦੇ ਨਾਲ ਆਪਾਂ ਆਪਦੀ ਦਵਾਈ ਦੇ ਤੌਰ ਤੇ ਵਰਤ ਸਕਦੇ ਆ ਰੋਜ਼ ਨਿਰਨੇ ਕਾਲ ਜੇ ਉੱਠ ਕੇ ਆ ਇੱਕ ਗੰਢੀ ਛਿੱਲ ਕੇ ਖਾਣੀ ਆ ਕਿਸੇ ਵੀਰ ਨੂੰ ਖੂਨ ਦੀ ਬਲੋਕਿੰਗ ਆ ਜਾਂ ਜੋੜਾਂ ਦੇ ਵਿੱਚ ਦਰਦ ਰਹਿੰਦਾ ਕੋਈ ਦਵਾਈ ਖਾਣ ਦੀ ਲੋੜ ਨਹੀਂ ਇਹ ਅਜਮਾਇਆ ਹੋਇਆ ਨੁਕਸਾ ਵਾ ਔਰ ਪਿਛਲੇ ਸਾਲ ਮੇਰੇ ਕੋਲ ਸੀ ਕਈ ਭਰਾ ਲੈ ਕੇ ਗਏ ਔਰ ਉਹਨਾਂ ਨੇ ਇਹ ਚੀਜ਼ ਖਾਦੀ ਵੀ ਤੇ ਇਹ ਚੀਜ਼ ਮੈਂ ਖੁਦ ਸਿਆਲਾਂ ਦੇ ਵਿੱਚ ਰੋਜ਼ ਨਿਰਨੇਕਾਲ ਜੀ ਉੱਠ ਕੇ ਇੱਕ ਖਾਣਾ ਵਾ ਕਿਉਂਕਿ ਇਹ ਇੱਕ ਵੱਖਰੀ ਚੀਜ਼ ਆ ਸੋ ਮੈਂ ਸਾਰੇ ਭਰਾਵਾਂ ਨੂੰ ਇਹ ਸਲਾਹ ਦਊਂਗਾ ਕਿ ਆਪਣੇ ਖੇਤਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਵਾ ਔਰ ਆਪਾਂ ਨੂੰ ਸਮਝ ਹੈਣੀ ਇਹਨਾਂ ਚੀਜ਼ਾਂ ਦੀ ਔਰ ਇਹ ਲਸਣ ਲਾਇਆ ਕਰੋ ਆਪਦੇ ਘਰੇ ਜਿੰਨੇਕ ਥੋੜਾ ਖੇਲੀ ਲਾ ਲਓ ਇੱਕ ਔਰ ਇਹ ਗੰਡੇ ਜਿਹੜੇ ਪੂਰੀ ਡੰਗ੍ਹਾਈ ਨਾਲ ਪਟਨੇ ਤੇ ਪੈਂਦੇ ਆ ਤੇ ਇਹਨਾਂ ਦਾ ਖਾਸ ਧਿਆਨ ਰੱਖਣਾ ਪੈਂਦਾ। ਸੋ ਜਿਹੜੇ ਵੀ ਵੀਰਾਂ ਨੂੰ ਖੂਨ ਦੀ ਬਲੌਕਿੰਗ ਰਹਿੰਦੀ ਆ ਤੇ ਆਪਾਂ ਨੂੰ ਸਟੰਟ ਪਾਉਣੇ ਪੈਂਦੇ ਤੇ ਮਹਿੰਗੇ-ਮਹਿੰਗੇ ਇਲਾਜ ਕਰਾਉਣੇ ਪੈਂਦੇ ਤੇ ਇਹੋ ਜੀਆਂ ਚੀਜ਼ਾਂ ਖਾਣ ਦੇ ਨਾਲ ਜੇ ਆਪਾਂ ਨੂੰ ਆਮ ਆਉਂਦਾ ਤਾਂ ਮੇਰੇ ਖਿਆਲ ਚ ਚੀਜ਼ਾਂ ਵਰਤ ਕੇ ਵੇਖ ਲੈਣੀਆਂ ਚਾਹੀਦੀਆਂ ਆਮ ਹੀ ਆਪਾਂ ਨੂੰ ਇਹ ਸਬਜ਼ੀ ਮੰਡੀਆਂ ਦੇ ਵਿੱਚੋਂ ਮੋਗਿਓ ਹਰ ਥਾਂ ਤੋਂ ਇਹ ਚੀਜ਼ਾਂ ਮਿਲ ਜਾਂਦੀਆਂ ਸੋ ਇਹ ਚੀਜ਼ਾਂ ਖਾ ਕੇ ਇਹਦਾ ਲਾਹਾ ਜ਼ਰੂਰ ਲਓ। ਅੱਜ ਵਿਹਲੇ ਸੀਗੇ ਤਾਂ ਮੈਂ ਸੋਚਿਆ ਆਪਾਂ ਲਸਣ ਪਾਟ ਲਈਏ ਆ ਇੰਨੀ ਕ ਆਪਾਂ ਸਬਜੀ ਲਈ ਹੋਈ ਆ ਇੱਥੇ ਆਪਾਂ ਰੋਜ਼ ਬੈਠ ਕੇ ਆਪਾਂ ਸਵੇਰੇ ਸਵੇਰੇ 2 ਘੰਟੇ ਲਾ ਲਈਦੇ ਆ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ ਜਿਹੜੀ ਹੋਰ ਵੀ ਲੋਕਾਂ ਤੱਕ ਜਾਣੀ ਪਹੁੰਚ ਸਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ